ਸਤਿ ਸ਼੍ਰੀ ਅਕਾਲ, ਮੈਂ ਹੈਪੀ ਢੀਂਡਸਾ ਤੇ twenty-one Days to Happiness ਦੀ ਇਸ ਰੀਲ ਦੇ ਵਿੱਚ ਗੱਲ ਕਰਦੇ ਹਾਂ ਕੀ ਕਰੀਏ ਜਦੋਂ anxiety attack ਹੁੰਦਾ ਹੈ ਤੇ ਕੀ ਕੀ ਕਰੀਏ ਇਹ anxiety attack ਨਾ ਹੋਵੇ। ਹੈ ਨਾ ਵਧੀਆ? ਸੋ ਇਹ ਰੀਲ ਹੈਗੀ ਹੈ ਬੜੇ ਕੰਮ ਦੀ, ਇਹਨੂੰ ਦੇਖਦੇ ਰਹੋ। ਤੇ ਯਾ ਮੈਂ ਕਹਿਣਾ ਚਾਹੁੰਦੀ ਸੀਗੀ, ਮੈਂ ਇੰਨੀਆਂ ਰੀਲਾਂ ਬਣਾਈਆਂ, ਮੈਂ ਕਿਹਾ ਇੱਕ ਵਾਰ ਤਾਂ ਜ਼ਰੂਰ ਕਹਿਣਾ ਆ, ਸੋ ਕਹਿਤਾ। ਓਕੇ, ਸੋ ਐਂਗਜ਼ਾਇਟੀ ਤਾਂ ਮੇਰਾ ਖਿਆਲ ਹੈ ਐਨੇ ਪਾਰਟ ਨਾਲ ਚਲੀ ਜਾਣੀ ਚਾਹੀਦੀ ਹੈ, ਹੈ ਨਾ? ਅਟੈਂਸ਼ਨ ਡਿਵਰਟ ਹੋ ਗਈ ਆਪਣੀ, ਇਹੀ ਆਪਾਂ ਕਰਨਾ। ਸੋ ਜਦੋਂ ਐਂਗਜ਼ਾਇਟੀ ਫੀਲ ਹੁੰਦੀ ਹੈ, ਜਦੋਂ ਜੀ ਘਬਰਾਉਂਦਾ, ਜਦੋਂ ਜੀ ਘਟਦਾ ਆ, ਉਦੋਂ ਕੀ ਕਰਨਾ? ਜੇ ਤਾਂ ਹਾਰਟ ਵੀ ਪੰਪ ਕਰਦਾ ਪਿਆ, ਰੇਸ ਕਰਦਾ ਪਿਆ, ਬਹੁਤ ਜ਼ਿਆਦਾ ਸਾਹ ਚੜਦਾ ਪਿਆ, ਇਹ ਸਾਰੇ ਜਿਹੜੇ ਸਾਰੇ ਸਿੰਪਟਮਸ ਨੇ ਪੈਨਿਕ ਜਾਂ ਐਂਗਜ਼ਾਇਟੀ ਦੇ ਜਿਹੜੇ ਹੋ ਰਹੇ ਨੇ, ਉਦੋਂ ਸਭ ਤੋਂ ਸੌਖਾ ਤਰੀਕਾ ਪਤਾ ਕੀ ਹੈ? ਆਪਣੇ ਬੁੱਲਾਂ ਨੂੰ ਫੜ ਲਓ, ਨੱਕ ਦੇ ਰਾਹੀਂ ਸਾਹ ਲੈਣਾ ਸ਼ੁਰੂ ਕਰੋ ਔਰ ਜਿੰਨਾ ਡੂੰਘਾ ਸਾਹ ਲੈ ਸਕੋ ਓਨਾ ਸਾਹ ਲਓ। ਇੱਕ ਵਾਰੀ ਜਾਂ ਦੋ ਵਾਰੀ ਸਾਹ ਲੈਣ ਤੋਂ ਬਾਅਦ ਜਿਹੜਾ ਸਾਹ ਖਿੱਚਿਆ, ਸਾਹ ਰੋਕ ਲਓ। ਆਪਣੇ ਕੋਲ ਫੋਨ ਫੜਿਆ ਹੋਇਆ, ਫੋਨ ਦੇ ਉੱਪਰ ਆਪਣਾ ਟਾਈਮਰ ਔਨ ਕਰ ਦਿਓ। ਟਰਾਈ ਟੂ ਸੀ, ਜੇ ਤਾਂ ਤੀਹ ਸਕਿੰਟ ਤਾਈਂ ਜਾਂਦਾ ਪਿਆ, ਬਹੁਤ ਵਧੀਆ। ਤੀਹ ਸਕਿੰਟ ਤਾਈਂ ਚਲਾ ਗਿਆ, ਚਾਲੀ ਤੱਕ ਲੈ ਜਾਓ। ਚਾਲੀ ਤੱਕ ਚਲਾ ਗਿਆ, ਪੰਤਾਲੀ ਤੱਕ ਲੈ ਜਾਓ। ਹੁਣ ਸਾਹ ਛੱਡ ਦਿਓ। ਇੱਕ ਸਾਹ ਨਾਰਮਲ ਲੈ ਕੇ ਫਿਰ ਸੇਮ ਚੀਜ਼, ਸਾਹ ਲਓ, ਸਾਹ ਖਿੱਚੋ, ਸਾਹ ਹੋਲਡ ਕਰੋ। ਸੀ ਐਂਗਜ਼ਾਇਟੀ ਕਿੱਥੇ ਗਈ? ਉਹ ਸਾਰੇ ਜਿਹੜੇ ਉਹ ਡਰ ਸੀ, ਸੋਚਾਂ ਸੀ, ਕਿੱਥੇ ਗਈਆਂ? ਤੁਸੀਂ ਆਪਣੇ ਬ੍ਰੇਨ ਨੂੰ ਕੰਟਰੋਲ ਕਰਦੇ ਹੋ, ਤੁਸੀਂ ਆਪਣੀ ਜ਼ਿੰਦਗੀ ਨੂੰ ਵੀ ਕੰਟਰੋਲ ਕਰਦੇ ਹੋ, ਤੁਸੀਂ ਆਪਣੇ ਆਲੇ ਦੁਆਲੇ ਨੂੰ ਵੀ ਕੰਟਰੋਲ ਕਰਦੇ ਹੋ। ਐਨੀਵੇਜ਼, ਉੱਥੇ ਬਾਅਦ ਵਿੱਚ ਜਾਣੇ ਆ। ਰਾਈਟ now ਤੁਹਾਡੇ ਦਿਮਾਗ ਦੀ ਗੱਲ ਕਰਦੇ ਆ ਕਿ ਜਿਹੜੀ ਐਂਗਜ਼ਾਇਟੀ ਹੈ ਨਾ, ਇਹ ਕੁਝ ਇੱਕ ਗੱਲਾਂ ਦੇ ਕਰਕੇ ਹੈ। ਉਹ ਗੱਲਾਂ ਬਾਅਦ ਵਿੱਚ ਆਪਾਂ ਗੱਲਾਂ ਕਰਦੇ ਆ, ਪਰ ਰਾਈਟ now ਤੇ ਆਪਾਂ ਇਹਨੂੰ ਕੰਟਰੋਲ ਕਰ ਲਈਏ ਤੇ ਅੱਗੋਂ ਆਉਣ ਤੋਂ ਪਹਿਲਾਂ ਫਿਜ਼ੀਕਲੀ ਰੋਕ ਲਈਏ, ਠੀਕ ਹੈ? ਸੋਚਾਂ ਵਾਲੇ ਕੰਮ ਦੇ ਉੱਪਰ ਥੋੜਾ ਆਰਾਮ ਨਾਲ ਟਿਕ ਕੇ ਕੰਮ ਕਰਨਾ ਹੁੰਦਾ, ਆਪਾਂ ਕੋਈ ਵੀ ਸ਼ਾਰਟਕਟਸ ਨਹੀਂ ਕਰਨੇ। ਇਸ ਵਾਸਤੇ ਫਿਜ਼ੀਕਲੀ ਕੰਟਰੋਲ ਕਰ ਲਓ, ਸਾਈਕੋਲੋਜੀਕਲੀ, ਮੈਂਟਲੀ ਆਪਾਂ ਉਹਨੂੰ ਆਪਣੇ ਆਪ ਹੀ ਕਾਬੂ ਕਰਨਾ ਸ਼ੁਰੂ ਕਰ ਦੇਵਾਂਗੇ, ਠੀਕ ਹੈ? So you control your brain. So ਜਦੋਂ ਵੀ ਐਂਗਜ਼ਾਇਟੀ ਜਾਂ ਘਬਰਾਹਟ ਦੀ ਫੀਲਿੰਗ ਸ਼ੁਰੂ ਹੁੰਦੀ ਹੈ, ਆਪਣੇ ਸਾਹ ਨੂੰ ਰੈਗੂਲੇਟ ਕਰਨਾ ਸ਼ੁਰੂ ਕਰੋ। ਹਮੇਸ਼ਾ ਨੱਕ ਦੇ ਰਾਹੀਂ ਸਾਹ ਲੈਣਾ, ਹਮੇਸ਼ਾ ਮੂੰਹ ਦੇ ਰਾਹੀਂ ਸਾਹ ਲੈਣਾ। ਆਪਾਂ ਨੂੰ ਜਿਹੜਾ ਸਾਡਾ ਹੈਗਾ ਨਾ ਪੁਰਾਣਾ, ਸਦੀਆਂ ਪੁਰਾਣਾ ਜਿਹੜਾ ਪ੍ਰੈਡੇਟਰ ਵਾਲਾ ਦਿਮਾਗ ਕਿ ਉਹ ਪਿੱਛੇ ਸਾਡੇ ਕੋਈ ਪਿੱਛਾ ਕਰਦਾ ਪਿਆ, ਉਹ ਸ਼ੁਰੂ ਹੁੰਦਾ। ਸੋ ਐਂਗਜ਼ਾਇਟੀ ਉਹਦੇ ਨਾਲ ਹੋਰ ਜ਼ਿਆਦਾ ਵੱਧਦੀ ਹੈ। ਆਪਾਂ ਉਧਰ ਨੂੰ ਨਹੀਂ ਜਾਣਾ, ਜ਼ਿਆਦਾ ਐਂਗਜ਼ਾਇਟੀ ਨਹੀਂ ਵਧਾਉਣੀ, ਘਟਾਉਣੀ ਹੈ, ਖਤਮ ਕਰਨੀ ਹੈ ਤੇ ਤੁਹਾਨੂੰ ਬਣਾਉਣਾ ਸਿਹਤਮੰਦ। So follow for.